ਸਾਥੀਓ, ਮੈਂ Mahinder Ram Phuglana ਆਪ ਨਾਲ ਇੱਕ ਵੀਡੀਓ ਸਾਂਝੀ ਕਰ ਰਿਹਾ ਹਾਂ। ਮੈਂ ਇੱਕ ਐਸੀ ਇੰਟਰਵਿਊ ਬਾਰੇ ਗੱਲ ਸਾਂਝੀ ਕਰਨ ਲੱਗਾ ਹਾਂ ਜਿਸ ਵਿੱਚ ਬੀਬੀ ਰਾਜਵਿੰਦਰ ਕੌਰ ਖਾਲਸਾ, ਜਿਸ ਨੇ ਵਾਕਿਆ ਹੀ ਸਿੱਖੀ ਰਹਿਤ ਮਰਿਆਦਾ ਅਨੁਸਾਰ ਬਾਣਾ ਪਾਇਆ ਹੋਇਆ ਸੀ, ਇਸ ਬੀਬੀ ਦੀ ਇੰਟਰਵਿਊ ਕਰਨ ਲਈ ਕਰਨ ਨਾਂ ਦਾ ਇੱਕ ਸ਼ਖਸ ਨਾਲ ਸੀ, ਜਿਹੜਾ ਮਿੱਟੀ ਨਾਂ ਦਾ ਚੈਨਲ ਚਲਾਉਂਦਾ ਹੈ। ਇਸ ਬੀਬੀ ਨੇ ਸਿੱਖੀ ਸਿਧਾਂਤਾਂ ਦੀ ਰਹਿਤ ਮਰਿਆਦਾ ਦੀ ਮਿੱਟੀ ਪਲੀਤ ਕਰਕੇ ਰੱਖ ਦਿੱਤੀ। ਇਹ ਬੀਬੀ ਨੇ ਆਪਣੀ ਇੰਟਰਵਿਊ ਇੰਟਰਵਿਊ ਵਿੱਚ ਕਰਮਕਾਂਡਾਂ, ਸਵਰਗ ਨਰਕ, ਰੱਬ, ਜਮਰਾਜ ਬਾਰੇ ਅਜਿਹੀਆਂ ਗੱਲਾਂ ਕੀਤੀਆਂ ਜਿਹੜੀਆਂ ਗੱਲਾਂ ਸ਼ਾਇਦ ਇੱਕ ਮਨੂ ਸਮ੍ਰਿਤੀ ਨੂੰ ਮੰਨਣ ਵਾਲਾ ਪੁਜਾਰੀ ਪੁਰੋਹਿਤ ਵੀ ਨਹੀਂ ਕਰ ਸਕਦਾ ਸੀ। ਇਹ ਬੀਬੀ ਟਾਈਮਜ਼ ਟਰੈਵਲ ਕਰਕੇ ਆਪਣੇ ਆਪ ਨੂੰ ਪੇਸ਼ ਕਰਦੀ ਹੈ। ਬੀਬੀ ਕਹਿੰਦੀ ਹੈ ਕਿ ਸੂਰਜ ਗ੍ਰਹਿ ਤੇ ਦੁਨੀਆ ਬਸਦੀ ਹੈ, ਉੱਥੇ ਹੀ ਰੱਬ ਹੈ, ਉੱਥੇ ਹੀ ਸਵਰਗ ਨਰਕ ਹੈ। ਬੀਬੀ ਕਹਿੰਦੀ ਹੈ ਕਿ ਉੱਥੇ ਸਭਾ ਲੱਗਦੀ, ਜਿਵੇਂ ਕਿ ਆਪਾਂ ਗੁਰੂ ਘਰ ਜਾਂਦੇ ਹਾਂ, ਸੰਗਤ ਇਕੱਠੀ ਹੋ ਕੇ ਬੈਠਦੀ ਹੈ। ਰੱਬ ਦੇ ਦਰਬਾਰ ਵਿੱਚ ਸੱਚਖੰਡ ਵਿੱਚ ਅੰਮ੍ਰਿਤ ਵੰਡਿਆ ਜਾਂਦਾ ਹੈ। ਜਿਵੇਂ ਗੁਰੂ ਘਰ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ ਹੈ, ਇਸੇ ਤਰ੍ਹਾਂ ਰੱਬ ਘਰ ਵਿੱਚ ਅੰਮ੍ਰਿਤ ਵੰਡਿਆ ਜਾਂਦਾ ਹੈ। ਬੀਬੀ ਸਵਰਗ ਨਰਕ ਬਾਰੇ ਗੱਲ ਕਰਦੀ ਹੈ। ਜਿੰਨੇ ਵੀ ਲੋਕ ਪਰ ਪਰਲੋਕ ਸੁਧਾਰ ਗਏ ਹਨ ਜਾਂ ਪੂਰੇ ਹੋ ਗਏ ਹਨ ਜਾਂ ਜਿਨ੍ਹਾਂ ਦੀ ਮੌਤ ਹੋ ਗਈ ਹੈ, ਉਹਨਾਂ ਸਾਰਿਆਂ ਦੇ ਨਾਮਾਂ ਅੱਗੇ ਸਵਰਗੀ ਸ਼ਬਦ ਵਰਤਿਆ ਜਾਂਦਾ ਹੈ। ਕਿਸੇ ਵੀ ਵਿਅਕਤੀ ਦੇ, ਕਿਸੇ ਵੀ ਸ਼ਖਸ ਦੇ ਅੱਗੇ ਨਰਕ ਵਾਸੀ ਨਹੀਂ ਲਿਖਿਆ ਜਾਂਦਾ। ਇਸ ਦਾ ਮਤਲਬ ਜੇਕਰ ਮਰਨ ਵਾਲੇ ਲੋਕ ਸਾਰੇ ਸਵਰਗਵਾਸੀ ਹਨ, ਫਿਰ ਨਰਕ ਦੀ ਹੋਂਦ ਹੀ ਨਹੀਂ ਹੋ ਸਕਦੀ। ਪਰ ਬੀਬੀ ਕਹਿ ਰਹੀ ਹੈ ਕਿ ਸਵਰਗ ਨਰਕ ਹਨ। ਫਿਰ ਦੂਸਰੀ ਗੱਲ ਹੈ, ਬੀਬੀ ਕਹਿ ਰਹੀ ਹੈ ਕਿ ਜਿੰਨੇ ਜਿੰਨੇ ਵੀ ਲੋਕ ਚੰਗੇ ਕਰਮ ਕਰਦੇ ਹਨ, ਉਹ ਸਵਰਗਾਂ 'ਚ ਵਾਸਾ ਕਰਦੇ ਹਨ। ਜਿੰਨੇ ਲੋਕ ਮਾੜੇ ਕਰਮ ਕਰਦੇ ਹਨ, ਉਹ ਨਰਕਾਂ ਦੇ ਵਿੱਚ ਵਾਸਾ ਕਰਦੇ ਹਨ। ਭਾਵ ਉਹਨਾਂ ਦੇ ਕੰਮਾਂ ਦਾ, ਉਹਨਾਂ ਦੇ ਕਰਮਾਂ ਦਾ ਲੇਖਾ ਜੋਖਾ ਧਰਮਰਾਜ ਦੇ ਕਲਰਕ ਕਰਦੇ ਹਨ। ਬੀਬੀ ਇਹ ਵੀ ਕਹਿੰਦੀ ਹੈ ਕਿ ਜਿਸ ਦੇ ਕਰਮ ਜ਼ਿਆਦਾ ਚੰਗੇ ਹਨ, ਉਹ ਸਵਰਗ ਵਿੱਚ ਜਾਂਦਾ ਹੈ ਤੇ ਜਿਸ ਦੇ ਕਰਮ ਜ਼ਿਆਦਾ ਮਾੜੇ ਹਨ, ਭੈੜੇ ਹਨ, ਉਹ ਨਰਕ ਵਿੱਚ ਜਾਂਦਾ ਹੈ। ਮੈਂ ਬੀਬੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜੇਕਰ ਕਿਸੇ ਵਿਅਕਤੀ ਦੇ ਚੰਗੇ ਕਰਮ ਤੇ ਮਾੜੇ ਕਰਮ ਦੋਨੋਂ ਬਰਾਬਰ ਹਨ, ਤੇ ਉਹ ਕੋ ਵਿਅਕਤੀ ਕਿੱਥੇ ਜਾਏਗਾ? ਉਹਦੇ ਲਈ ਵੀ ਕੋਈ ਜਮਰਾਜ ਨੇ, ਰੱਬ ਨੇ ਥਾਂ ਬਣਾਈ ਕਿ ਨਹੀਂ ਬਣਾਈ? ਅਗਲੀ ਗੱਲ ਬੀਬੀ ਕਹਿੰਦੀ ਹੈ ਕਿ ਸਿੱਖੀ ਸਿਧਾਂਤਾਂ ਦਾ ਮੰਨਿਆ ਬਾਬਿਆਂ ਕੋਲ ਮੈਂ ਗਈ ਹਾਂ। ਬਹੁਤ ਸਾਰੇ ਸਿੱਖੀ ਸਿਧਾਂਤਾਂ ਨੂੰ ਮੰਨਣ ਵਾਲੇ ਬਾਬਿਆਂ ਨੂੰ ਮੈਂ ਪੁੱਛਿਆ ਕਿ ਰੱਬ ਦੇ ਘਰ ਦਾ ਮੈਨੂੰ ਪਤਾ ਦੱਸੋ, ਤੇ ਉਹਨਾਂ ਬਾਬਿਆਂ ਨੇ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਕਰੋ, ਗੁਰੂ ਗ੍ਰੰਥ ਸਾਹਿਬ ਪੜ੍ਹੋ, ਵਿਚਾਰੋ ਤੇ ਉਸ 'ਤੇ ਅਮਲ ਕਰੋ। ਮੈਨੂੰ ਇਸ ਤਰ੍ਹਾਂ ਲਾਰੇ ਲਾਉਂਦੇ ਰਹੇ, ਕਿਸੇ ਨੇ ਵੀ ਰੱਬ ਦਾ ਘਰ ਨਹੀਂ ਦੱਸਿਆ। ਇਸ ਦਾ ਮਤਲਬ ਹੈ ਕਿ ਉਹਨਾਂ ਦੇ ਕੋਲ ਰੱਬ ਦੇ ਘਰ ਬਾਰੇ ਕੋਈ ਜਾਣਕਾਰੀ ਨਹੀਂ ਸੀ। ਇਹ ਬੀਬੀ ਸੱਚ ਕਹਿ ਰਹੀ ਹੈ, ਰੱਬ ਦੇ ਘਰ ਬਾਰੇ ਕਿਸੇ ਨੂੰ ਵੀ ਜਾਣਕਾਰੀ ਨਹੀਂ ਹੈ। ਕਰੋੜਾਂ ਲੋਕ ਮਰਨ ਬਾਅਦ ਪਤਾ ਨਹੀਂ ਕਿੱਥੇ ਗਏ, ਕਿਸੇ ਨੇ ਵੀ ਆ ਕੇ ਰੱਬ ਬਾਰੇ ਨਹੀਂ ਦੱਸਿਆ। ਉਸ ਤੋਂ ਬਾਅਦ ਬੀਬੀ ਕਹਿੰਦੀ ਹੈ ਕਿ ਮੈਂ ਦੋ ਹਜ਼ਾਰ ਦੋ ਤੋਂ ਲੈ ਕੇ ਰੱਬ ਦੀ ਭਾਲ ਕਰ ਰਹੀ ਹਾਂ, ਪਰ ਮੈਨੂੰ ਦੋ ਹਜ਼ਾਰ ਦਸ ਦੇ ਵਿੱਚ ਰੱਬ ਦੇ ਦਰਸ਼ਨ ਹੋਏ। ਇਸ ਤਰ੍ਹਾਂ ਬੀਬੀ ਨੇ ਸਿੱਖ ਧਰਮ ਦੀਆਂ ਸਾਰੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ। ਸਿੱਖੀ ਸਰੂਪ ਵਿੱਚ ਇਸ ਬੀਬੀ ਨੇ ਅਜਿਹੀਆਂ ਗੱਲਾਂ ਕੀਤੀਆਂ ਜਿਹੜੀਆਂ ਸਿੱਖੀ ਨਾਲ ਮੇਲ ਨਹੀਂ ਖਾਂਦੀਆਂ, ਪਰੰਤੂ ਉਸ ਦੇ ਮੁਤਾਬਕ ਕੁਝ ਗੱਲਾਂ ਤਾਂ ਸਹੀ ਹਨ ਜਿਹੜੀਆਂ ਬ੍ਰਾਹਮਣਵਾਦ ਦੇ ਬਰਾਬਰ ਸਿੱਖ ਧਰਮ ਦੇ ਵਿੱਚ ਰਹੁ ਰੀਤੀ ਰਿਵਾਜ, ਪੁਨਰ ਜਨਮ, ਕਰਮਕਾਂਡ ਤੇ ਹੋਰ ਬ੍ਰਾਹਮਣਵਾਦ ਮਨੁਸਮ੍ਰਿਤੀ ਵਾਲੀਆਂ ਗੱਲਾਂ ਕੀਤੀਆਂ ਜਾਂਦੀਆਂ ਹਨ। ਬੀਬੀ ਨੇ ਇਹ ਵੀ ਕਿਹਾ ਕਿ ਰੱਬ ਦੇ ਘਰ ਦੇ ਵਿੱਚ ਦਰਬਾਰ ਲੱਗਦਾ ਹੈ, ਜਿਵੇਂ ਆਪਾਂ ਗੁਰੂ ਘਰ ਜਾਂਦੇ ਹਾਂ, ਸੰਗਤ ਇਕੱਠੀ ਹੋ ਕੇ ਬੈਠਦੀ ਹੈ। ਰੱਬ ਦੇ ਦਰਬਾਰ ਵਿੱਚ ਸਭਾ ਲੱਗਦੀ ਹੈ। ਰੱਬ ਦੇ ਦਰਬਾਰ ਵਿੱਚ ਸੱਚਖੰਡ ਵਿੱਚ ਅੰਮ੍ਰਿਤ ਵੰਡਿਆ ਜਾਂਦਾ ਹੈ। ਰੱਬ ਦੀ ਸਭਾ ਲੋਕਾਂ ਨੂੰ ਮਿਲਦੀ ਹੈ। ਬੀਬੀ ਨੇ ਇਹ ਵੀ ਕਿਹਾ ਕਿ ਮੈਂ ਰੱਬ ਨਾਲ ਰੋਜ਼ਾਨਾ ਪੰਜਾਬੀ ਵਿੱਚ ਗੱਲਾਂ ਕਰਦੀ ਹਾਂ। ਦੂਸਰੀ ਗੱਲ, ਮੈਂ ਭੂਤ ਪ੍ਰੇਤ ਵੀ ਦੇਖੇ ਹਨ, ਉਹ ਵੀ ਇੱਕ ਜਾਤ ਜਾਤੀ ਹੈ ਜਿਹੜੀ ਧਰਤੀ ਤੋਂ ਥੋੜ੍ਹਾ ਉੱਪਰ ਹਵਾ ਦੇ ਵਿੱਚ ਵੱਸਦੀ ਹੈ। ਇਹ ਨਜ਼ਰ ਨਹੀਂ ਆਉਂਦੇ, ਪਰੰਤੂ ਜੋ ਰੱਬ ਦੀ ਪੂਰਤੀ ਕਰ ਲੈਂਦੇ ਹਨ ਉਹਨਾਂ ਨੂੰ ਇਹ ਭੂਤ ਪ੍ਰੇਤ ਜ਼ਰੂਰ ਦਿਸਦੇ ਹਨ। ਬੀਬੀ ਕਹਿੰਦੀ ਹੈ ਕਿ ਮੈਨੂੰ ਸਿਮਰਨ ਕਰਨ ਲਈ ਕਹਿੰਦੇ ਸਨ। ਬੀਬੀ ਕਹਿੰਦੀ ਹੈ ਕਿ ਰੱਬ ਇੱਕ ਪ੍ਰਕਾਸ਼ ਹੈ, ਉਹ ਨੇਤਰ ਬਣਾਉਂਦੇ ਹਨ, ਭਗਤੀ ਕਰਨੀ ਪੈਂਦੀ ਹੈ। ਤੇ ਜਿਵੇਂ ਇਸ ਧਰਤੀ 'ਤੇ ਇੱਕ ਹੀ ਸੂਰਜ ਪ੍ਰਕਾਸ਼ ਹੈ ਤੇ ਰੱਬ ਦੇ ਘਰ ਕਰੋੜਾਂ ਹੀ ਸੂਰਜ ਹਨ।
ਉਦਾਹਰਨ, ਮੈਂ ਇੱਕ ਉਦਾਹਰਨ ਪੇਸ਼ ਕਰਨ ਲੱਗਾ ਹਾਂ ਕਿ ਮੈਂ ਇੱਕ ਕਮਰਾ, ਇੱਕ ਮੁਰਗੀ ਰੱਖੀ ਹੈ, ਜਿਸ ਵਿੱਚ ਇੱਕ ਮੁਰਗੀ ਰੋਜ਼ਾਨਾ ਪੰਜ ਆਂਡੇ ਸੋਨੇ ਦੇ ਦਿੰਦੀ ਹੈ। ਹੁਣ ਇਸ ਬੀਬੀ ਵਰਗੇ ਕਈ ਲੋਕ ਮੇਰੇ ਕੋਲ ਆ ਕੇ ਕਹਿਣਗੇ ਕਿ ਸਾਨੂੰ ਮੁਰਗੀ ਦਿਖਾਓ ਜਿਹੜੀ ਕਿ ਪੰਜ ਆਂਡੇ ਰੋਜ਼ਾਨਾ ਸੋਨੇ ਦੇ ਦਿੰਦੀ ਹੈ। ਉਹ ਕਮਰੇ ਵਿੱਚ ਜਾਂਦੇ ਹਨ, ਮੈਨੂੰ ਕਹਿੰਦੇ ਹਨ ਕਿ ਕਮਰੇ ਵਿੱਚ ਕੋਈ ਮੁਰਗੀ ਨਹੀਂ ਹੈ। ਮੈਂ ਕਿਹਾ, ਤੁਹਾਨੂੰ ਦਿਖਾਈ ਨਹੀਂ ਦਿੰਦੀ, ਜਿਵੇਂ ਮੈਨੂੰ ਰੱਬ ਨਹੀਂ ਦਿਖਾਈ ਦਿੰਦਾ, ਇਸ ਤਰ੍ਹਾਂ ਤੁਹਾਨੂੰ ਵੀ ਮੁਰਗੀ ਦਿਖਾਈ ਨਹੀਂ ਦਿੰਦੀ। ਜਿਹੜਾ ਸਵਾਲ ਕਰੇਗਾ ਕਿ ਰੱਬ ਨਹੀਂ ਦਿਖਾਈ ਦਿੰਦਾ, ਉਸ ਦਾ ਸਬੂਤ ਉਸ ਆਦਮੀ ਨੂੰ ਦੇਣਾ ਪਏਗਾ ਤੇ ਜਿਹੜਾ ਕਹਿੰਦਾ ਰੱਬ ਹੈ, ਉਸ ਨੂੰ ਨਹੀਂ ਦੇਣਾ ਪਏਗਾ। ਇਸੇ ਤਰ੍ਹਾਂ ਮੈਂ ਕਹਿੰਦਾ ਹਾਂ ਕਿ ਮੇਰੇ ਕਮਰੇ ਵਿੱਚ ਮੁਰਗੀ ਹੈ ਜਿਹੜੀ ਪੰਜ ਅੰਡੇ ਰੋਜ਼ਾਨਾ ਸੋਨੇ ਦੇ ਦਿੰਦੀ ਹੈ। ਇਹ ਤੁਸੀਂ ਸਿੱਧ ਕਰਨਾ ਹੈ ਕਿ ਮੁਰਗੀ ਕਿੱਥੇ ਹੈ। ਇੱਕ ਹੋਰ ਉਦਾਹਰਨ ਮੈਂ ਪੇਸ਼ ਕਰਦਾ। ਬੀਬੀ ਕਹਿੰਦੀ ਹੈ ਕਿ ਆਤਮਾ ਹੁੰਦੀ ਹੈ। ਮੈਂ ਬਿਲਕੁਲ ਇਸ ਗੱਲ ਨੂੰ ਨਾਮਨਜ਼ੂਰ ਕਰਦਾ ਹਾਂ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇੱਦਾਂ ਦੀਆਂ ਮਨ ਘੜਤ ਕਹਾਣੀਆਂ ਘੜੀਆਂ ਜਾਂਦੀਆਂ ਹਨ ਕਿ ਕਿਸੇ ਦੇਸ਼ ਵਿੱਚ ਇੱਕ ਸ਼ੀਸ਼ੇ ਦਾ ਬਕਸਾ ਬਣਾਇਆ, ਉਸ ਵਿੱਚ ਇੱਕ ਆਦਮੀ ਨੂੰ ਵਾੜ ਦਿੱਤਾ ਗਿਆ, ਏਅਰ ਟਾਈਟ ਕਰ ਦਿੱਤਾ ਗਿਆ। ਜਦੋਂ ਉਸ ਆਦਮੀ ਦੀ ਮੌਤ ਹੁੰਦੀ ਹੈ ਤੇ ਉਹ ਸ਼ੀਸ਼ੇ ਦਾ ਬਕਸਾ ਖੜਾਕ ਕਰਕੇ ਟੁੱਟ ਜਾਂਦਾ ਹੈ। ਮੈਂ ਉਹਨਾਂ ਲੋਕਾਂ ਨੂੰ ਜਿਹੜੇ ਆਤਮਾ 'ਚ ਵਿਸ਼ਵਾਸ ਰੱਖਦੇ ਹਨ, ਉਹਨਾਂ ਲਈ ਇੱਕ ਛੋਟੀ ਜਿਹੀ ਉਦਾਹਰਨ ਦੇ ਰਿਹਾ ਹਾਂ ਕਿ ਇੱਕ ਸ਼ੀਸ਼ੇ ਦਾ ਸਾਫ਼ ਸੁਥਰਾ ਬਕਸਾ ਬਣਾ ਲਓ। ਉਸ ਬਕਸੇ ਦੇ ਵਿੱਚ ਦੋ ਛੋਟੇ ਜਾਨਵਰ, ਚੂਹਾ ਜਾਂ ਕਬੂਤਰ ਜਾਂ ਕੋਈ ਹੋਰ ਵਸਤੂ, ਡੱਡੂ ਵਗੈਰਾ ਪਾ ਕੇ ਉਸ ਬਕਸੇ ਨੂੰ ਏਅਰ ਟਾਈਟ ਕਰ ਦਿਓ। ਤੁਸੀਂ ਦੇਖੋਗੇ ਤੁਹਾਡੀਆਂ ਅੱਖਾਂ ਸਾਹਮਣੇ ਲਗਾਤਾਰ ਜਦੋਂ ਇਹ ਜੀਵ ਸ਼ੀਸ਼ੇ ਵਿੱਚ ਦੇ ਬਕਸੇ ਵਿੱਚ ਆਕਸੀਜਨ ਵਰਤਣਗੇ, ਲਗਾਤਾਰ ਵਰਤਣ ਨਾਲ ਉਸ ਬਕਸੇ ਵਿੱਚੋਂ ਆਕਸੀਜਨ ਖਤਮ ਹੋ ਜਾਵੇਗੀ, ਸਿਰਫ ਕਾਰਬਨ ਡਾਈਆਕਸਾਈਡ ਰਹਿ ਜਾਏਗਾ ਜਾਵੇਗੀ। ਤੁਹਾਡੇ ਸਾਹਮਣੇ ਉਹ ਜੀਵ ਤੜਫ ਤੜਫ ਕੇ ਮਰ ਜਾਣਗੇ। ਇਸ ਤਰ੍ਹਾਂ ਜਿਹੜਾ ਸ਼ੀਸ਼ਾ ਹੈ, ਇਸ ਤਰ੍ਹਾਂ ਜਿਹੜਾ ਬਕਸਾ ਹੈ ਸ਼ੀਸ਼ੇ ਦਾ, ਉਹ ਨਹੀਂ ਟੁੱਟੇਗਾ। ਇਹ ਇੱਕ ਸਧਾਰਨ ਇੱਕ ਉਦਾਹਰਨ ਹੈ। ਤੁਸੀਂ ਘਰ ਵਿੱਚ ਬੈਠ ਕੇ ਜਾਂ ਕਿਸੇ ਸਭਾ ਵਿੱਚ ਬੈਠ ਕੇ ਕਰ ਸਕਦੇ ਹੋ, ਆਪਣੀ ਸ਼ੱਕ ਦਾ ਨਿਬੇੜਾ ਕਰ ਸਕਦੇ ਹੋ। ਬੀਬੀ ਰਾਜਵਿੰਦਰ ਕੌਰ ਖਾਲਸਾ ਨੇ ਜਿਹੜਾ ਇਹ ਕਲਿੱਪ YouTube ਤੇ ਪਾਇਆ ਹੈ, ਉਸ ਦੀ ਸਿੱਖੀ ਸਿਧਾਂਤਾਂ ਨੂੰ ਮੰਨਣ ਵਾਲੇ ਲੋਕਾਂ ਨੂੰ ਪੂਰਨ ਨਿਖੇਧੀ ਕਰਨੀ ਚਾਹੀਦੀ ਹੈ। ਇਹੋ ਜਿਹੇ ਸਾਧ ਬਾਬੇ ਜਿਹੜੇ ਲੋਕਾਂ ਦੀ ਆਰਥਿਕ ਲੁੱਟ ਕਰਦੇ ਹਨ, ਉਹ ਇਸ ਤਰ੍ਹਾਂ ਦੀਆਂ ਮਨ ਘੜਤ ਕਹਾਣੀਆਂ ਬਣਾ ਕੇ ਲੋਕਾਂ ਦੀ ਲੁੱਟ ਕਰਦੇ ਹਨ। ਅਜਿਹੇ ਅਜਿਹੇ ਲੋਕਾਂ ਦਾ ਸਿੱਖੀ ਸਿਧਾਂਤਾਂ ਨਾਲ ਕੋਈ ਮਤਲਬ ਨਹੀਂ ਹੁੰਦਾ, ਪਰੰਤੂ ਇਹਨਾਂ ਦਾ ਰੋਟੀ ਫੁਲਕਾ ਜਿਹੜਾ ਹੈ, ਇਸ ਤਰ੍ਹਾਂ ਚੱਲਦਾ ਹੈ। ਆਪਾਂ ਦੇਖ ਰਹੇ ਹਾਂ ਕਿ ਸਾਡੇ ਸਮਾਜ ਦੇ ਵਿੱਚ, ਸਿੱਖ ਧਰਮ ਦੇ ਵਿੱਚ ਤੇ ਹੋਰ ਧਰਮਾਂ ਦੇ ਵਿੱਚ ਧਰਮਾਂ ਨੂੰ ਵਿਕਰੀ ਤੇ ਲਾਇਆ ਹੋਇਆ ਹੈ। ਸਿੱਖ ਧਰਮ ਦੇ ਵਿੱਚ ਅਜਿਹਾ ਨਹੀਂ ਹੋਣਾ ਚਾਹੀਦਾ। ਕਈ ਕੀਰਤਨੀਏ ਕੀਰਤਨ ਵੇਚ ਰਹੇ ਹਨ, ਕਈ ਕਥਾਵਾਚਕ ਕਥਾ ਵੇਚ ਰਹੇ ਹਨ, ਕਈ ਹੋਰ ਅਨੇਕਾਂ ਢੰਗਾਂ ਨਾਲ ਲੋਕਾਂ ਨੂੰ ਸਿੱਖੀ ਦਾ ਪ੍ਰਚਾਰ ਕਰਨ ਦੇ ਬਹਾਨੇ ਫੀਸਾਂ ਰੱਖ ਕੇ ਲੁੱਟ ਰਹੇ ਹਨ। ਸੋ ਮੈਂ ਸਿੱਖ ਧਰਮ ਦੇ ਪ੍ਰਬੰਧਕਾਂ ਨੂੰ, ਸਿੱਖ ਧਰਮ ਦੇ ਲੀਡਰਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਬੀਬੀ ਨੂੰ, ਰਾਜਵਿੰਦਰ ਕੌਰ ਨੂੰ ਤਲਬ ਕੀਤਾ ਜਾਵੇ। ਅਕਾਲ ਤਖਤ ਤੇ ਤਲਬ ਕਰਕੇ ਉਸ ਨੂੰ ਇਸ ਬਾਰੇ ਸਪਸ਼ਟੀਕਰਨ ਮੰਗਿਆ ਜਾਵੇ ਤੇ ਉਸ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਅਕਾਲ ਤਖਤ ਇੱਕ ਅਜਿਹਾ ਸੰਦੇਸ਼ ਜਾਰੀ ਕਰੇ ਕਿ ਕੋਈ ਵੀ ਸ਼ਖਸ ਸਿੱਖ ਧਰਮ ਨੂੰ ਨਾ ਵੇਚੇ। ਧਾਰਮਿਕ ਕਿੱਤਾ ਅਪਣਾ ਕੇ, ਬਾਬੇ ਨਾਨਕ ਨੇ ਤਾਂ ਪੈਂਹਠ ਸਾਲ ਦੇ ਵਿੱਚ ਖੇਤੀ ਦਾ ਕੰਮ ਕੀਤਾ ਸੀ, ਕਿਰਤ ਕੀਤੀ ਸੀ। ਇਹਨਾਂ ਨੇ ਧਰਮ ਨੂੰ ਹੀ ਕਿਰਤ ਸਮਝ ਲਿਆ ਤੇ ਲੋਕਾਂ ਨੂੰ ਫੀਸਾਂ ਰਾਹੀਂ ਲੁੱਟ ਰਹੇ ਹਨ। ਸੋ ਇਸੇ ਤਰ੍ਹਾਂ ਬੀਬੀ ਰਾਜਵਿੰਦਰ ਕੌਰ ਵੀ ਉਹਨਾਂ ਦੇ ਵਿੱਚੋਂ ਹੈ। ਸੋ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।